ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨਾਹਨ ਦੇ ਰਾਜਾ ਮੇਦਨੀ ਪ੍ਰਕਾਸ਼ ਦੇ ਕਹਿਣ ਦੇ ਉੱਤੇ ਪਾਉਂਟਾ ਸਾਹਿਬ ਦੀ ਧਰਤੀ ਦੇ ਉੱਤੇ ਤਿੰਨ ਸਾਢੇ ਤਿੰਨ ਸਾਲ ਦੇ ਕਰੀਬ ਰਹੇ। ਉੱਥੇ ਪਹਾੜੀ ਰਾਜਿਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਜੰਗ ਕਰਨਾ ਚਾਹਿਆ। ਜਿਹੜੇ ਪਠਾਣ ਪੀਰ ਬੁੱਧੂ ਸ਼ਾਹ ਨੇ ਭਰਤੀ ਕਰਾਏ ਸੀ, ਉਹ ਵੀ ਮਹਾਰਾਜ ਨੂੰ ਛੱਡ ਗਏ ਐਨ ਐਨ ਟਾਈਮ ਦੇ ਉੱਤੇ, ਜੰਗ ਦੇ ਟਾਈਮ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਸਿੰਘਾਂ ਦੇ ਨਾਲ, ਸਿੱਖਾਂ ਦੇ ਨਾਲ ਉੱਥੇ ਜੰਗ ਫਤਿਹ ਕੀਤਾ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਰਾਜਾ ਹਰੀ ਚੰਦ ਦੇ ਤੀਰ ਮਾਰਿਆ, ਤੁਰੰਤ ਹੀ ਇੱਕ ਸਿੰਘ ਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਖਬਰ ਦਿੱਤੀ ਵੀ ਮਹਾਰਾਜ, ਤੁਹਾਡੇ ਘਰ ਪੁੱਤਰ ਦੀ ਦਾਤ ਹੋਈ ਹੈ। ਸੋ ਉਨੱਤੀ ਮਾਘ ਸੋਲਾਂ ਸੌ ਸਤਾਸੀ ਈਸਵੀ ਦੇ ਕਰੀਬ ਦੀ ਇਹ ਗੱਲ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ ਵੀ ਜੰਗ ਜਿੱਤੀ ਹੈ, ਸਾਡੇ ਪੁੱਤਰ ਦਾ ਨਾਮ ਅਜੀਤ ਸਿੰਘ ਰੱਖਿਆ ਜਾਵੇ। ਬਾਬਾ ਅਜੀਤ ਸਿੰਘ ਪੰਜ ਸਾਲ ਦੀ ਉਮਰ ਦੇ ਵਿੱਚ ਜਦੋਂ ਮਹਾਰਾਜ ਪਹਾੜੀ ਰਾਜਿਆਂ ਦੀ ਮੀਟਿੰਗ ਕਰਾਉਣ ਵਾਸਤੇ ਰਵਾਲਸਰ ਗਏ ਸੀ, ਉੱਥੇ ਬਾਬਾ ਅਜੀਤ ਸਿੰਘ ਜੀ ਨਾਲ ਗਏ ਸਨ। ਸੋ ਬਾਬਾ ਜੀ ਨੇ ਬਹੁਤ ਜੰਗਾਂ ਦੇ ਵਿੱਚ ਹਿੱਸਾ ਲਿਆ। ਨੂਹ ਪਿੰਡ ਪੈਂਦਾ ਥਰਮਲ ਪਲਾਂਟ ਦੇ ਕੋਲ, ਕੀਰਤਪੁਰ ਸਾਹਿਬ ਦੇ ਕੋਲ, ਸਰਸਾ ਨਦੀ ਦੇ ਕੰਢੇ। ਉੱਥੋਂ ਦੇ ਰੰਗੜਾਂ ਨੇ ਪੋਠੋਹਾਰ ਦੀ ਸੰਗਤ ਨੂੰ ਲੁੱਟਿਆ ਸੀ। ਬਾਬਾ ਅਜੀਤ ਸਿੰਘ ਨੇ ਬਾਰਾਂ ਸਾਲ ਦੀ ਉਮਰ ਵਿੱਚ ਉਸ ਪਿੰਡ ਦੇ ਉੱਤੇ ਹੱਲਾ ਕਰਕੇ ਉੱਥੋਂ ਦੇ ਰੰਗੜਾਂ ਨੂੰ ਸੋਧਿਆ। ਬਜਰੂੜ ਪਿੰਡ ਦੇ ਜਿਹੜੇ ਕਿ ਰੰਗੜਾਂ ਨੇ ਵੀ ਸਤਿਗੁਰੂ ਦੀ ਸੰਗਤ ਨੂੰ ਲੁੱਟਿਆ ਸੀ, ਉੱਥੋਂ ਵੀ ਬਾਬਾ ਅਜੀਤ ਸਿੰਘ ਜੀ ਨੇ ਭਾਈ ਉਦੈ ਸਿੰਘ ਨਾਲ ਸੌ ਸਿੰਘਾਂ ਨਾਲ ਹਮਲਾ ਕਰਕੇ ਬਦਲਾ ਲਿਆ। ਸਤਾਰਾਂ ਸੌ ਈਸਵੀ ਦੀ ਗੱਲ ਹੈ, ਜਦੋਂ ਪੂਰੇ ਭਾਰਤ ਦੇ ਅੰਦਰ ਔਰੰਗਜ਼ੇਬ ਨੇ ਸਭ ਹਿੰਦੂ ਮੁਸਲਮਾਨ ਸਭ ਬ੍ਰਹਮ ਗਿਆਨੀਆਂ ਨੂੰ ਮਾਰਨਾ ਚਾਹਿਆ, ਤਾਂ ਸਭ ਬ੍ਰਹਮ ਗਿਆਨੀ ਭੱਜ ਕੇ ਮੁਸਲਮਾਨ ਫਕੀਰ ਅਨੰਦਪੁਰ ਸਾਹਿਬ ਵਿੱਚ ਸ਼ਰਨ ਲੈ ਚੁੱਕੇ ਸਨ। ਮਹਾਰਾਜ ਨੇ ਪਹਾੜ ਵਾਲੇ ਪਾਸੇ ਤਾਰਾਗੜ੍ਹ ਕਿਲ੍ਹਾ ਬਣਾਇਆ ਹੋਇਆ ਸੀ, ਉੱਥੇ ਉਹ ਸਾਰੇ ਬ੍ਰਹਮ ਗਿਆਨੀ ਰੱਖੇ। ਪਰ ਬਾਬਾ ਅਜੀਤ ਸਿੰਘ ਜੀ ਬਹੁਤ ਵੱਡੇ ਬ੍ਰਹਮ ਗਿਆਨੀ ਸਨ। ਉਹਨਾਂ ਦੀ ਡਿਊਟੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਸੌ ਬ੍ਰਹਮ ਗਿਆਨੀ ਦੀ ਰੱਖਿਆ ਲਈ ਲਾਈ। ਭਾਈ ਉਦੈ ਸਿੰਘ ਜੀ ਨਾਲ ਉਸ ਕਿਲ੍ਹੇ ਦੇ ਵਿੱਚ ਜਿਹੜਾ ਕਿ ਬਹੁਤ ਵੱਡਾ ਜੰਗ ਕਰਕੇ ਉਹਨਾਂ ਬ੍ਰਹਮ ਗਿਆਨੀ ਦੀ ਰੱਖਿਆ ਕੀਤੀ। ਉੱਥੇ ਵੀ ਬਾਬਾ ਜੀ ਨੇ ਜੰਗ ਲੜਿਆ। ਹੁਸ਼ਿਆਰਪੁਰ ਦੇ ਕੋਲ ਪਿੰਡ ਪੈਂਦਾ ਜੈਜੋਂ, ਉੱਥੋਂ ਦਾ ਬ੍ਰਾਹਮਣ ਦੇਵੀ ਦਾਸ ਨਵੀਂ ਵਿਆਹੁਤਾ ਆਪਣੀ ਘਰ ਵਾਲੀ ਨੂੰ ਲੈ ਕੇ ਘਰ ਨੂੰ ਆ ਰਿਹਾ ਸੀ। ਡੋਲਾ ਉਹਦਾ ਜਿਹੜਾ ਕਿ ਜਾਬਰ ਖਾਨ ਨੇ ਲੁੱਟ ਲਿਆ, ਆਪਣੇ ਪਿੰਡ ਬੱਸੀ ਲੈ ਗਿਆ। ਉਹਨੇ ਬਹੁਤ ਕਾਜ਼ੀਆਂ ਤੇ ਬਹੁਤ ਨਵਾਬਾਂ ਕੋਲ ਪਹੁੰਚ ਕੀਤੀ, ਪਰ ਉਹਦੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਬਾਬਾ ਅਜੀਤ ਸਿੰਘ ਜੀ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਕੋਲ ਜਦੋਂ ਅਰਜ਼ ਗਈ, ਤਾਂ ਸਾਹਿਬਜ਼ਾਦੇ ਨੂੰ ਭਾਈ ਉਦੇ ਸਿੰਘ ਨੂੰ ਨਾਲ ਸੌ ਸਿੰਘਾਂ ਦਾ ਜਥਾ ਲੈ ਕੇ ਭੇਜਿਆ। ਅੱਧੀ ਰਾਤ ਨੂੰ ਜਾ ਕੇ ਜਾਬਰ ਖਾਨ ਨੂੰ ਘੇਰਿਆ। ਕੁਝ ਸਮੇਂ ਬਾਅਦ ਹੀ ਜੰਗ ਤੋਂ ਜਾਬਰ ਖਾਨ ਨੂੰ ਬੰਨ੍ਹ ਲਿਆ ਗਿਆ। ਬਾਅਦ ਵਿੱਚ ਬਾਬਾ ਅਜੀਤ ਸਿੰਘ ਜੀ ਨੇ ਸ਼ਹੀਦ ਹੋਏ ਸਿੰਘਾਂ ਨੂੰ ਸੰਸਕਾਰ ਕਰਕੇ ਉੱਥੇ ਅੱਜ ਬਹੁਤ ਸੋਹਣਾ ਅੰਗੀਠਾ ਬਣਿਆ ਹੋਇਆ ਪਿੰਡ ਮਾਧਪੁਰ ਦੇ ਵਿੱਚ।
ਉੱਥੇ ਬਹੁਤ ਸੋਹਣਾ ਸ਼ਹੀਦਾਂ ਦਾ ਅੰਗੀਠਾ ਹੈ। ਉਹ ਜਾਬਰ ਖਾਨ ਨੂੰ ਬੰਨ੍ਹ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਲਿਆਂਦਾ ਗਿਆ। ਮਹਾਰਾਜ ਨੇ ਧਰਤੀ ਦੇ ਵਿੱਚ ਗੜਵਾ ਕੇ ਲੋਕਾਂ ਤੋਂ ਪੱਥਰ ਮਰਵਾਏ, ਬਹੁਤ ਵੱਡੀ ਉਹਨੂੰ ਸਜ਼ਾ ਦਿੱਤੀ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਨੇ ਸਰਸਾ ਦੇ ਕੰਢੇ ਜਦੋਂ ਕਿਲ੍ਹਾ ਛੱਡਿਆ ਸੀ ਸਤਾਰਾਂ ਸੌ ਚਾਰ ਈਸਵੀ ਦੇ ਵਿੱਚ, ਉਸ ਉਸ ਸਮੇਂ ਵੀ ਜੰਗ ਦੇ ਵਿੱਚ ਹਿੱਸਾ ਲਿਆ। ਜਦੋਂ ਭਾਈ ਬਚਿੱਤਰ ਸਿੰਘ ਨੇ ਹਾਥੀ ਨੂੰ ਮਾਰਿਆ, ਸਤਾਰਾਂ ਸੌ ਈਸਵੀ ਦੇ ਵਿੱਚ ਜੰਗ ਹੋਏ ਸੀ, ਉਸ ਵੇਲੇ ਭਾਈ ਉਦੇ ਸਿੰਘ ਦੇ ਨਾਲ ਉਸ ਜੰਗ ਦੇ ਵਿੱਚ ਭਾਈ ਉਦੇ ਸਿੰਘ ਦੀ ਮਦਦ ਕੀਤੀ। ਬਾਬਾ ਅਜੀਤ ਸਿੰਘ ਇੱਕ ਬਹੁਤ ਵੱਡੇ ਯੋਧੇ ਸਨ। ਉਹਨਾਂ ਨੇ ਸ੍ਰੀ ਚਮਕੌਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਬਹੁਤ ਵੱਡਾ ਜੰਗ ਕਰਕੇ ਸ਼ਹੀਦੀ ਪ੍ਰਾਪਤ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।